ਦੁਨੀਆ ਦੀ ਨਬਜ ਨੂੰ ਟੋਹ ਕੇ ਚਮਕੀਲੇ ਵਾਂਗੂ ਲਿਖਣਾ ਔਖਾ ਏ। ਇਹ ਗੱਲਾਂ, ਇਹ ਸਤਰਾਂ ਦੇਬੀ ਮਖਸੂਸਪੁਰੀ ਨੇ ਕਹੀਆਂ, ਐਵੇਂ ਨਹੀਂ ਕਹੀਆਂ। ਉਸ ਮਹਾਨ ਕਲਾਕਾਰ ਲਈ ਇਹ ਗੱਲਾਂ ਦੇਬੀ ਮਖਸੂਸਪੁਰੀ ਵੱਲੋਂ ਕਹਿਣੀਆਂ ਬਹੁਤ ਹੀ ਵੱਡੀ ਗੱਲ ਆ, ਜਿਸ ਅਮਰ ਸਿੰਘ ਚਮਕੀਲੇ ਨੂੰ ਲੋਕ ਨਿੰਦਦੇ ਵੀ ਨੇ, ਭੰਡਦੇ ਵੀ ਨੇ, ਕੁਝ ਮਾੜੇ ਗੀਤਾਂ ਕਰਕੇ ਕਹਿ ਦਿੰਦੇ ਆ, ਪਰ ਅਮਰ ਸਿੰਘ ਚਮਕੀਲੇ ਨੇ ਜੋ ਵੀ ਗਾਇਆ, ਲੋਕਾਂ ਦੇ ਸਾਹਮਣੇ ਹੀ ਗਾਇਆ, ਲੋਕਾਂ ਨੇ ਸੁਣਿਆ ਤੇ ਲੋਕਾਂ ਨੇ ਅਖਾੜਿਆਂ ਦੇ ਵਿੱਚ ਉਹਨੂੰ ਦੇਖਿਆ ਵੀ ਆ ਤੇ ਸੁਣਿਆ ਵੀ। ਧੀਆਂ ਭੈਣਾਂ 'ਚ ਬੈਠ ਕੇ ਸੁਣਦੇ ਸੇ, ਹੋਰ ਕੀ ਕੁੜੀਆਂ ਨਾਲ ਬਨੇਰੇ ਭਰੇ ਹੁੰਦੇ ਸੇ ਜਦੋਂ ਚਮਕੀਲੇ ਦਾ ਅਖਾੜਾ ਹੁੰਦਾ ਸੀ। ਤੇ ਮੈਨੂੰ ਇਹ ਨਹੀਂ ਪਤਾ ਲੱਗਦਾ ਇਹ ਲੋਕ ਫਿਰ ਇਦਾਂ ਕਿਵੇਂ ਭੰਡੀ ਜਾਂਦੇ ਕਿ ਚਮਕੀਲਾ ਤਾਂ ਮਾੜੇ ਗੀਤ ਗਾਉਂਦਾ ਸੀ, ਉਹ ਤਾਂ ਗੰਦੇ ਗੰਦੇ ਗੀਤ ਗਾਉਂਦਾ ਸੀ। ਜੇ ਗੰਦੇ ਗੰਦੇ ਗੀਤ ਗਾਉਂਦਾ ਸੀ ਚਮਕੀਲਾ, ਤੇ ਚਮਕੀਲਾ ਚਮਕੀਲੇ ਨੂੰ ਸੁਣਨ ਲਈ ਕੁੜੀਆਂ ਕਿਵੇਂ ਵਿਆਹਾਂ ਦੇ ਵਿੱਚ ਮੋਹਰੇ ਕੁਰਸੀਆਂ ਤੇ ਬੈਠੀਆਂ ਹੁੰਦੀਆਂ, ਅਖਾੜਿਆਂ ਦੇ ਵਿੱਚ ਦੇਖਿਆ ਕਿਵੇਂ ਬਨੇਰੇ ਕੁੜੀਆਂ ਦੇ ਨਾਲ ਭਰੇ ਹੁੰਦੇ ਸੀ। ਉਹ ਤਾਂ ਮਾਂ ਪਿਓ ਉਹਨਾਂ ਨੂੰ ਕਹਿੰਦੇ, ਤੁਸੀਂ ਅੰਦਰ ਹੀ ਵੜ ਜਾਓ, ਚਮਕੀਲਾ ਆ ਗਿਆ, ਇਹਨੇ ਹੁਣ ਇੱਥੇ ਗੰਦ ਗਾਣ ਲੱਗ ਪੈਣਾ। ਪਰ ਤੁਸੀਂ ਦੇਖਿਆ ਕਿਸੇ ਵਿਆਹ ਦੇ ਵਿੱਚ ਚਮਕੀਲਾ ਗਾਉਂਦਾ ਹੋਵੇ ਤੇ ਕਿਸੇ ਨੇ ਜਿਹਨੇ ਸੱਦਿਆ ਹੋਵੇ ਤੇ ਉਹ ਆਪਣੀਆਂ ਕੁੜੀਆਂ ਨੂੰ ਕਹਿੰਦੇ ਹੁਣ ਤੁਸੀਂ ਅੰਦਰ ਵੜ ਜਾਓ? ਤੇ ਜੇ ਚਮਕੀਲਾ ਗੰਦ ਗਾਉਂਦਾ ਸੀ ਤਾਂ ਉਸ ਜ਼ਮਾਨੇ ਦੇ ਵਿੱਚ ਪੰਜ ਛੇ ਹਜ਼ਾਰ ਰੁਪਈਆ ਦੇ ਕੇ ਉਹਨੂੰ ਅਖਾੜੇ ਗਵਾਉਣ ਲਈ ਲੈ ਕੇ ਕਿਉਂ ਆਉਂਦੇ ਸੀ? ਇੱਕ ਤਾਂ ਗੰਦ ਸੁਣਨ ਲਈ। ਇਹਦਾ ਮਤਲਬ ਤੇ ਮੈਨੂੰ ਦੱਸੋ ਕਿ ਇੰਨਾ ਮਹਿੰਗਾ ਕਲਾਕਾਰ ਉਸ ਜ਼ਮਾਨੇ ਦਾ, ਜਿਹਦੇ ਦੋ ਦੋ ਅਖਾੜੇ ਲੱਗਦੇ ਸੀ, ਜੇ ਉਹ ਗੰਦਾ ਗਾਉਂਦਾ ਹੁੰਦਾ ਤਾਂ ਉਹਦਾ ਇੱਕ ਅਖਾੜਾ ਛੱਡ ਕੇ ਉਹਨੂੰ ਤਾਂ ਕੋਈ ਲੈ ਕੇ ਵੀ ਨਾ ਜਾਂਦਾ, ਉਹਨੂੰ ਤਾਂ ਕੋਈ ਸੁਣਦਾ ਵੀ ਨਾ। ਹੁਣ ਮੇਰੇ ਵਰਗੇ ਬਹੁਤ ਬੈਠੇ, ਸਾਨੂੰ ਕੌਣ ਸੁਣਦਾ, ਹੈਨਾ? ਹੋਰ ਵੀ ਬਹੁਤ ਬੈਠੇ, ਉਹਨਾਂ ਨੂੰ ਕੋਈ ਨਹੀਂ ਲੈ ਕੇ ਜਾਂਦਾ। ਇਹ ਧਾਰਨਾ ਇੱਕ ਗਲਤ ਬਣਾਈ ਗਈ ਸੀ। ਚਮਕੀਲਾ ਵਧੀਆ ਗਾਉਂਦਾ ਸੀ, ਚਮਕੀਲਾ ਹਿੱਟ ਸੀਗਾ, ਤਾਂ ਹੀ ਉਹਦਾ ਐਡਾ ਸਾਰੇ ਚੋਟੀ ਦੇ ਸਿੰਗਰਾਂ ਨਾਲ ਉਹਦਾ ਰੇਟ ਹਾਈ ਸੀਗਾ, ਉਹ ਚੋਟੀ ਦੇ ਉੱਪਰ ਸੀਗਾ। ਇਸ ਕਰਕੇ ਕੁਝ ਉਹਦੇ ਨਾਲ ਦੇ ਸਿੰਗਰ ਉਹਦੇ ਨਾਲ ਲੱਗਦੇ ਸੀਗੇ, ਉਹ ਜੈਲਸ ਰੱਖਦੇ ਸੀ ਤੇ ਬਸ ਥੱਲੇ ਲਾਉਣ ਲਈ ਚਮਕੀਲੇ ਦੇ ਗੀਤਾਂ ਨੂੰ ਭੰਡਣ ਦਾ ਉਹਨਾਂ ਨੇ ਇੱਕ ਬਹਾਨਾ ਲੱਭ ਲਿਆ ਸੀ। ਹੁਣ ਚਮਕੀਲਾ ਥੱਲੇ ਲਹਿੰਦਾ ਨਹੀਂ ਸੀ ਤੇ ਉਹਨਾਂ ਨੇ ਸੋਚਿਆ ਚਮਕੀਲੇ ਦੇ ਗੀਤਾਂ ਨੂੰ ਭੰਡੀਏ ਤੇ ਚਮਕੀਲੇ ਨੂੰ ਫਿਰ ਆਪੇ ਚ ਥੱਲੇ ਲੈ ਜਾਣਾ। ਇਹ ਬਸ ਚਮਕੀਲੇ ਨੂੰ ਥੱਲੇ ਲਾਉਣ ਦੀ ਗੱਲ ਸੀਗੀ, ਚਮਕੀਲੇ ਦੇ ਗੀਤਾਂ ਨੂੰ ਭੰਡਣਾ, ਹੋਰ ਇਹਦੇ ਵਿੱਚ ਕੋਈ ਗੱਲ ਨਹੀਂ ਸੀ ਕਿ ਚਮਕੀਲਾ ਮਾੜਾ ਗਾਉਂਦਾ, ਹੈਨਾ। ਇੱਕ ਗੀਤ ਆ ਉਹਦਾ ਵੀ ਮੈਂ ਸਿਖਰ ਦੁਪਹਿਰੇ ਨਹਾਉਂਦੀ ਸੀ, ਹੈਨਾ, ਉਹਦੇ ਵਿੱਚ ਹੈ ਨਾ ਵੀ ਉਹ ਜੇਠ ਆਂਦਾ ਆ, ਉਹ ਕਹਿੰਦਾ ਵੀ ਉਹ ਤੱਕਦਾ ਰਿਹਾ ਵੀ ਮੈਂ ਸਿਖਰ ਦੁਪਹਿਰੇ ਨਹਾਉਂਦੀ ਸੀ, ਹੈਨਾ। ਉਹ ਆਪਣੇ ਜੇਠ ਦੀ ਗੱਲ ਆਪਣੇ ਘਰ ਵਾਲੇ ਨੂੰ ਆਏ ਨੂੰ ਦੱਸਦੀ ਆ ਵੀ ਉਹਨੇ ਏਦਾਂ ਏਦਾਂ ਕਰ ਲਿਆ ਸੀਗਾ, ਤਾਂ ਕਰਕੇ ਵੀ ਇਹਨੇ ਮੋਰੀ ਕਰ ਲਈ। ਤਾਂ ਉਹ ਜਦੋਂ ਦੱਸਦੀ ਆ ਤੇ ਉਹ ਮੋਹਰਿਓਂ ਕਹਿੰਦਾ ਉਹਨੂੰ ਵੀ ਤੂੰ ਕਿਉਂ ਤੇਲ ਭਾਂਬੜ ਤੇ ਪੱਬ। ਇੱਕ ਗੱਲ ਦਾ ਜਵਾਬ ਦਿੱਤਾ ਸੀਗਾ, ਉਹਦੇ ਵਿੱਚ ਮਾੜਾ, ਗੰਦਾ, ਭੈੜਾ ਕੁਝ ਨਹੀਂ ਸੀ। ਇਹ ਆਪ ਲੋਕਾਂ ਨੇ ਬਣਾਇਆ ਸੀਗਾ, ਤਾਂ ਹੀ ਕਰਕੇ ਸਾਰਾ ਇਹ ਸਿਰਫ ਬਸ ਇਹ ਸੀ ਕਿ ਕਿਸੇ ਨਾ ਕਿਸੇ ਤਰ੍ਹਾਂ ਅਸੀਂ ਇਹਨੂੰ ਭੰਡ ਲਈਏ ਤੇ ਥੱਲੇ ਲਾ ਲਈਏ, ਪਰ ਲਿੱਥਾ ਨਹੀਂ, ਉਹ ਉਨਾ ਉੱਪਰ ਚੜ੍ਹਦਾ ਗਿਆ ਤੇ ਉਹ ਦਿਨੋਂ ਦਿਨ ਹੋਰ ਚਮਕਦਾ ਗਿਆ ਤੇ ਅੱਜ ਤਾਂ ਹੀ ਉਹਦੇ ਤੇ ਫਿਲਮਾਂ ਬਣ ਰਹੀਆਂ ਨੇ ਤੇ ਅੱਜ ਉਹਦਾ ਨਾਮ ਕੀ, ਅੱਜ ਉਹਦੇ ਗੀਤ ਪਹਿਲਾਂ ਨਾਲੋਂ ਵੀ ਜ਼ਿਆਦਾ ਚੱਲ ਰਹੇ ਨੇ। ਤਾਂ ਹੀ ਤੇ ਦੇਬੀ ਮਖਸੂਸ ਵਰਗੇ ਵਰਗੇ ਕਲਾਕਾਰਾਂ ਨੂੰ ਕਹਿਣਾ ਪੈ ਗਿਆ, ਗੀਤਕਾਰਾਂ ਨੂੰ ਕਹਿਣਾ ਪੈ ਗਿਆ ਕਿ ਦੁਨੀਆ ਦੀ ਨਬਜ ਨੂੰ ਟੋਹ ਕੇ ਲਿਖਣਾ ਚਮਕੀਲੇ ਵਾਂਗੂ ਸੌਖਾ ਨਹੀਂ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਜਰੂਰ ਦੱਸਿਓ। ਧੰਨਵਾਦ।